ਦੋਸਤੋ, ਤੁਹਾਡੇ ਨਾਲ ਬਹੁਤ ਹੀ ਅਹਿਮ ਜਾਣਕਾਰੀ ਵਾਲੀ ਵੀਡੀਓ ਸ਼ੇਅਰ ਕਰਨ ਜਾ ਰਹੇ ਹਾਂ, ਤਾਂ ਪਲੀਜ਼ ਵੀਡੀਓ ਨੂੰ ਜਲਦੀ ਜਲਦੀ ਸ਼ੇਅਰ ਕਰ ਦਿਓ। ਵੀਡੀਓ ਹੈ ਜੋ ਆਪਾਂ LPG gas cylinder ਦਾ ਯੂਜ਼ ਕਰ ਰਹੇ ਹਾਂ, ਉਸ ਦੇ ਰਿਲੇਟਡ। ਇੱਕ ਗੁਜਰਾਤ ਦੀ ਕੰਪਨੀ ਹੁਣ ਘਰ ਘਰ ਦੇ ਵਿੱਚ ਪਾਈਪਲਾਈਨ ਵਿਛਾ ਕੇ ਤੁਹਾਡੀ ਰਸੋਈ ਤੱਕ ਗੈਸ ਨੂੰ ਪਹੁੰਚਦਾ ਕਰੇਗੀ। ਤਾਂ ਬਹੁਤ ਅਹਿਮ ਜਾਣਕਾਰੀ ਵਾਲੀ ਵੀਡੀਓ ਹੈ। ਕੀ ਇਸ ਦਾ ਫਾਇਦਾ ਹੈ, ਕੀ ਇਸ ਦਾ ਨੁਕਸਾਨ, ਸਾਰੀ ਵੀਡੀਓ ਦੇ ਵਿੱਚ ਹੁਣ ਆਪਾਂ ਇਸ ਦੀ ਗੱਲ ਕਰਾਂਗੇ। ਤਾਂ ਪਲੀਜ਼ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖਣਾ, ਕਿਸ ਤਰੀਕੇ ਉਸ ਜੋ ਉਹ ਕਨੈਕਸ਼ਨ ਦੇ ਰਹੀ ਹੈ। ਤਾਂ ਹੁਣ ਆਪਾਂ ਪਹਿਲਾਂ LPG gas cylinder ਦਾ ਯੂਜ਼ ਕਰ ਰਹੇ ਹਾਂ, ਤਾਂ ਉਸ ਦੀ ਜਗ੍ਹਾ ਹੁਣ ਆਪਾਂ ਨੂੰ ਕਨੈਕਸ਼ਨ ਲੈਣਾ ਚਾਹੀਦਾ ਹੈ ਜਾਂ ਨਹੀਂ, ਤਾਂ ਉਸ ਦੇ ਸੰਬੰਧੀ ਇਹ ਵੀਡੀਓ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ। ਤਾਂ ਗੁਜਰਾਤ ਦੀ ਕੰਪਨੀ ਹੈ, ਉਸ ਦੀ ਜ਼ਿੰਮੇਵਾਰੀ ਹੈ ਕਿ ਉਹ ਹਰ ਸ਼ਹਿਰ ਦੇ ਵਿੱਚ ਪਾਈਪਲਾਈਨ ਦੇ ਥਰੂ ਆਪਣੀ ਰਸੋਈ ਤੱਕ ਤੁਹਾਨੂੰ ਉਹ ਕਨੈਕਸ਼ਨ ਨੂੰ ਪਹੁੰਚਦਾ ਕਰਕੇ ਦੇਵੇਗੀ। ਕੀ ਉਸ ਦਾ ਫਾਇਦਾ ਹੈ? ਤਾਂ ਉਸ ਤੇ ਇੱਕ ਮੀਟਰ ਲੱਗ ਜਾਵੇਗਾ, ਉਸ ਮੀਟਰ ਦੀ ਰੀਡਿੰਗ ਦੇ ਮੁਤਾਬਿਕ ਹੀ ਤੁਹਾਨੂੰ ਉਸ ਦਾ ਬਿੱਲ ਦੇਣਾ ਹੋਵੇਗਾ। ਤਾਂ ਅੱਗੇ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਇਸ ਦੇ ਫਾਇਦੇ ਤੇ ਇਸ ਦੇ ਨੁਕਸਾਨ ਸ਼ੇਅਰ ਕਰਨ ਲੱਗਾ, ਤਾਂ ਪਲੀਜ਼ ਆਪਣੀ ਰਾਏ ਕਮੈਂਟ ਬਾਕਸਾਂ ਦੇ ਵਿੱਚ ਜ਼ਰੂਰ ਦਿਓ। ਇਹਦਾ ਪਹਿਲਾ ਫਾਇਦਾ ਸੁਣੋ। ਸਭ ਤੋਂ ਪਹਿਲਾ ਫਾਇਦਾ ਹੈ ਕਿ ਤੁਹਾਨੂੰ ਸਿਲੰਡਰ ਭਰਾਉਣ ਦੀ ਨੌਬਤ ਨਹੀਂ ਆਵੇਗੀ। ਕਨੈਕਸ਼ਨ ਦਾ ਤੁਹਾਡੇ ਘਰ ਦੇ ਵਿੱਚ ਹੈ, ਜਦੋਂ ਤੁਸੀਂ ਇਸ ਨੂੰ ਯੂਜ਼ ਕਰੋਗੇ ਤਾਂ ਤੁਹਾਨੂੰ ਬਿੱਲ ਆਵੇਗਾ। ਦੂਸਰਾ ਹੈ ਕਿ ਇਹ ਉਸ ਗੈਸ ਸਿਲੰਡਰ ਦੇ ਵਿੱਚ ਜੋ ਗੈਸ ਹੁੰਦੀ ਹੈ, ਉਸ ਨਾਲੋਂ ਵੱਖਰੀ ਹੁੰਦੀ ਹੈ। ਇਹ ਜਲਨਸ਼ੀਲ ਘੱਟ ਹੁੰਦੀ ਹੈ, ਜ਼ਿਆਦਾ ਨੁਕਸਾਨ ਨਹੀਂ ਕਰਦੀ। ਜੋ LPG gas cylinder ਦੇ ਵਿੱਚ ਗੈਸ ਹੁੰਦੀ ਹੈ, ਉਸ ਦਾ ਪ੍ਰੈਸ਼ਰ ਵਧਾਉਣ ਦੇ ਲਈ ਉਸ ਦੇ ਵਿੱਚ ਕੈਮੀਕਲ ਯੂਜ਼ ਕੀਤਾ ਹੁੰਦਾ ਹੈ, ਜੋ ਜ਼ਿਆਦਾ ਜਲਨਸ਼ੀਲ ਹੁੰਦਾ ਹੈ, ਜੋ ਨੁਕਸਾਨ ਕਰਦਾ ਹੈ। ਇਹ ਉਸ ਨਾਲੋਂ ਬਹੁਤ ਘੱਟ ਨੁਕਸਾਨ ਕਰਦੀ ਹੈ। ਉਸ ਦੀ ਖਪਤ ਜੋ ਹੈ ਆਪਣੇ ਗੈਸ ਸਿਲੰਡਰ ਦੇ ਤੋਂ ਬਹੁਤ ਘੱਟ ਹੈ। ਇਸ ਦਾ ਉਸ ਨਾਲੋਂ ਫਾਇਦਾ ਵੀ ਹੋਵੇਗਾ। ਤਾਂ ਇਸ ਦੇ ਵਿੱਚ ਇੱਕ ਫਾਇਦਾ ਹੋਰ ਹੈ ਕਿ ਤੁਸੀਂ ਅਗਰ ਮੰਨ ਲਓ ਇੱਕ ਗੈਸ ਤੋਂ ਹੀ ਉਸ ਨੂੰ ਬੰਦ ਨਹੀਂ ਕਰ ਸਕਦੇ, ਤਾਂ ਇਸ ਦੇ ਦੋ ਅਲੱਗ ਕਨੈਕਸ਼ਨ ਔਰ ਬਾਹਰ ਹੋਣਗੇ, ਨੋਜ਼ਲਾਂ ਹੋਣਗੀਆਂ, ਜਿਸ ਨੋਜ਼ਲ ਨੂੰ ਤੁਸੀਂ ਬੰਦ ਕਰਕੇ ਘਰ ਦੀ ਸਾਰੀ ਸਪਲਾਈ ਨੂੰ ਬੰਦ ਕਰ ਸਕਦੇ ਹੋ। ਤਾਂ ਇਹ ਗੈਸ ਹਲਕੀ ਹੁੰਦੀ ਹੈ, ਇਸ ਦੇ ਹਵਾ ਉੱਪਰ ਵੱਲ ਨੂੰ ਉੱਠਦੀ ਹੈ। ਜਦੋਂ ਵੀ ਮੰਨ ਲਓ ਤੁਸੀਂ ਗੈਸ ਦਾ ਬਰਨਰ ਖੁੱਲ੍ਹਾ ਛੱਡ ਦਿੱਤਾ, ਤਾਂ ਇਹ ਉੱਪਰ ਵੱਲ ਨੂੰ ਜੋ ਹਵਾ ਦਾ ਰੋਸ਼ਨਦਾਨ ਦੇ ਵਿੱਚ ਦੀ ਇਹ ਬਾਹਰ ਨਿਕਲ ਜਾਵੇਗੀ। ਜਦੋਂ ਵੀ ਤੁਸੀਂ ਚੁੱਲ੍ਹੇ ਤੇ ਇਸ ਨੂੰ ਚਲਾਓਗੇ ਤਾਂ ਨੀਚੇ ਕਰਕੇ ਨਹੀਂ ਚਲਾ ਸਕਦੇ, ਇਸ ਨੂੰ ਉੱਪਰ ਤੋਂ ਹੀ ਤੁਹਾਨੂੰ ਚਲਾਉਣੀ ਪਵੇਗੀ, ਤਾਂ ਹੀ ਇਹ ਅੱਗ ਦੀ ਪਕੜ ਕਰੇਗੀ। ਸਿਲੰਡਰ ਨਾਲੋਂ ਇਹ ਸਸਤੀ ਪਵੇਗੀ। ਤੁਹਾਡੀ ਜੋ ਟੈਨਸ਼ਨ ਹੈ ਸਿਲੰਡਰ ਭਰਾਉਣ ਦਾ, ਉਹ ਵੀ ਖਤਮ। ਅਗਰ ਬਾਈ ਦਾ ਵੇ ਕਿਤੇ ਵੀ ਲੀਕੇਜ ਹੁੰਦੀ ਹੈ, ਤਾਂ ਉਹਨਾਂ ਨੂੰ ਸਾਰਾ ਸ਼ਹਿਰ ਦੇ ਵਿੱਚ ਉਹਨਾਂ ਦੀ ਜਗ੍ਹਾ ਜਗ੍ਹਾ ਆਫਿਸ ਨੇ, ਤਾਂ ਉਹਨਾਂ ਨੂੰ ਉੱਥੇ ਪ੍ਰੈਸ਼ਰ ਦੇ ਹਿਸਾਬ ਨਾਲ ਪਤਾ ਚੱਲ ਜਾਵੇਗਾ ਕਿਸ ਜਗ੍ਹਾ ਤੇ ਲੀਕੇਜ ਹੈ, ਤਾਂ ਉਹ ਆਪਣੇ ਆਪ ਇਸ ਸਮੱਸਿਆ ਦਾ ਹੱਲ ਕਰ ਦੇਣਗੇ। ਤਾਂ ਪੰਜਾਬ ਦੇ ਵਿੱਚ ਇਹ ਸਰਵਿਸ ਸ਼ੁਰੂ ਹੋਣ ਜਾ ਰਹੀ ਹੈ, ਤਾਂ ਤੁਸੀਂ ਇਸ ਦਾ ਫਾਇਦਾ ਲੈ ਸਕਦੇ ਹੋ। ਬਹੁਤ ਹੀ ਫਾਇਦੇਮੰਦ ਹੈ, ਇਸ ਦਾ ਨੁਕਸਾਨ ਨਹੀਂ ਹੈ। ਉਹ ਦੂਸਰੀ LPG gas ਦੇ ਨਾਲੋਂ ਇਹ ਜਿਸ ਤਰੀਕੇ ਉਹ ਜ਼ਿਆਦਾ ਨੁਕਸਾਨ ਕਰਦੀ ਹੈ, ਤਾਂ ਇਹ ਉਸ ਤਰੀਕੇ ਨੁਕਸਾਨ ਨਹੀਂ, ਕਿਉਂਕਿ ਇਸ ਦੇ ਹਰ ਜਗ੍ਹਾ ਕਨੈਕਸ਼ਨ, ਬਰਨਰ ਤੋਂ ਤੁਸੀਂ ਬੰਦ ਕਰ ਸਕਦੇ ਹੋ। ਘਰ ਦੀ ਮੰਨ ਲਓ ਕੋਈ ਬਾਈ ਦਾ ਵੇ ਕੋਈ ਹਾਦਸਾ ਹੋ ਗਿਆ, ਤਾਂ ਤੁਸੀਂ ਭੱਜ ਕੇ ਇਸ ਨੂੰ ਬਾਹਰ ਵੀ ਇਸ ਦੀ ਸਪਲਾਈ the on off ਹੈ, ਤਾਂ ਉੱਥੋਂ ਵੀ ਤੁਸੀਂ ਇਸ ਨੂੰ ਬੰਦ ਕਰ ਸਕਦੇ ਹੋ। ਤਾਂ ਬੇਝਿਜਕ ਹੋ ਕੇ ਤੁਸੀਂ ਇਸ ਦੀ ਸਰਵਿਸ ਨੂੰ ਲੈ ਸਕਦੇ ਹੋ। ਤਾਂ ਕਿਸ ਤਰੀਕੇ ਤੁਹਾਨੂੰ ਇਹ ਵੀਡੀਓ ਲੱਗੀ, ਤਾਂ ਪਲੀਜ਼ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦੇਣਾ, ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇਣਾ, ਤਾਂ ਕਿ ਇਸ ਤਰੀਕੇ ਦੀਆਂ ਵੀਡੀਓ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ ਰਹਾਂ।